ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚਾ ਚੰਡੀਗੜ੍ਹ 7 ਜਨਵਰੀ 2023 ਤੋਂ ਲਗਾਤਾਰ ਜਾਰੀ ਹੈ। ਆਪ ਸਾਰੀਆਂ ਸਿੱਖ ਸੰਗਤਾਂ ਨੂੰ ਪਤਾ ਹੈ ਕਿ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੇ ਅਨੰਦਪੁਰ ਸਾਹਿਬ ਕਿਲ੍ਹਾ ਛੱਡਣ ਤੋਂ ਲੈ ਕੇ ਹੁਣ ਤੱਕ ਆਪ ਜੀ ਨੇ ਸਰਵਣ ਕੀਤਾ ਜੋ ਪੰਦਰਵਾੜਾ ਚੱਲ ਰਿਹਾ। ਅੱਜ ਸੰਗਤ ਜੀ 9 ਪੋਹ ਆ, 9 ਪੋਹ। ਅੱਜ ਦੇ ਦਿਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਮਾਛੀਵਾੜੇ ਦੇ ਜੰਗਲਾਂ ਚਲੇ ਗਏ ਸੀ। ਆਪ ਜੀ ਨੇ ਕੱਲ੍ਹ 8 ਪੋਹ ਤੱਕ ਸਰਵਣ ਕੀਤਾ ਇਸ ਚਮਕੌਰ ਦੀ ਗੜ੍ਹੀ ਦੇ ਵਿੱਚ, ਜੋ ਕੱਲ੍ਹ 8 ਪੋਹ ਨੂੰ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਸਾਰੇ ਸਿੰਘ ਸ਼ਹੀਦ ਹੋ ਗਏ। ਗਿਣਤੀ ਦੇ ਜਿਹੜੇ ਸਿੰਘ ਰਹਿੰਦੇ ਸੀ ਉਹਨਾਂ ਵੱਲੋਂ ਸਤਿਗੁਰੂ ਪਾਤਸ਼ਾਹ ਮਹਾਰਾਜ ਨੂੰ ਕਿਹਾ ਕਿ ਗੜ੍ਹੀ ਛੱਡ ਜਾਓ, ਹੁਕਮ ਕੀਤਾ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਹੱਥ ਜੋੜ ਕੇ ਉਹਨਾਂ ਦਾ ਹੁਕਮ ਮੰਨਿਆ ਤੇ ਭਾਈ ਸੰਗਤ ਸਿੰਘ ਮੰਗੇਸਰੀ ਉਹਨਾਂ ਨੂੰ ਕਲਗੀ ਤੋੜਾ, ਆਪਣਾ ਦਸਤਾਰਾ ਪਸਾਕਾ ਕਲਗੀ ਤੋੜਾ ਦਿੱਤਾ, ਘੋੜਾ ਨੀਲਾ ਦਿੱਤਾ ਤੇ ਚਰਨਾਂ ਦਾ ਜੋੜਾ ਵੀ ਦਿੱਤਾ, ਸਾਰਾ ਕੁਝ ਖਾਲਸਾ ਪੰਥ ਨੂੰ ਸੌਂਪਤਾ ਗੁਰਤਾ ਗੱਦੀ ਤੇ ਉਹਦੇ ਉੱਤੇ ਬਿਠਾ ਕੇ ਕਿਹਾ, ਸੰਗਤ ਸਿੰਘ ਜਿਉਂਦੇ ਜੀ ਹੱਥ ਨਹੀਂ ਆਉਣਾ, ਮੁਗਲਾਂ ਦੀ ਨਹੀਂ ਮੰਨਣੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਫਿਰ ਤਾੜੀ ਮਾਰ ਕੇ ਨਿਕਲੇ। ਆਪ ਸਾਰੇ ਇਤਿਹਾਸ ਜਾਣਦੇ ਹੋ, ਰਾਤ ਸੁਣਿਆ, ਸਰਵਣ ਕੀਤਾ। ਤੇ ਸਤਿਗੁਰੂ ਮਹਾਰਾਜ ਜਿਹੜੇ ਨਾਲ ਗਏ ਸਿੰਘ, ਭਾਈ ਮਾਨ ਸਿੰਘ, ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨਾਲ ਚਲੇ ਗਏ ਅੱਡੋ ਅੱਡੀ ਦਿਸ਼ਾਵਾਂ ਦੇ ਵਿੱਚ। ਤੇ ਅੱਗੋਂ ਸਤਿਗੁਰੂ ਮਹਾਰਾਜ ਉੱਥੋਂ ਚੱਲ ਕੇ ਹੌਲੀ ਹੌਲੀ ਰਾਤ ਨੂੰ ਵਿਖੜਾ ਪੈਂਡਾ, ਸਾਲੇ ਹੋ ਗਏ ਪੈਰ। ਸੰਗਤ ਜੀ ਜਿਹੜੇ ਹੈਗੇ ਨੇ ਕੰਡਿਆਂ ਦੇ ਨਾਲ ਛਾਲਣੀ ਹੋ ਗਏ, ਲੱਤਾਂ ਦੇ ਵਿੱਚੋਂ ਖੂਨ ਸਿਮਦਾ, ਕਿਉਂਕਿ ਝਾੜੀਆਂ ਸੀ, ਜੰਗਲ ਸੀਗਾ, ਨੰਗੇ ਪੈਰ ਨੇ ਸਤਿਗੁਰਾਂ ਦੇ। ਉੱਥੋਂ ਬਹਿਲੋਲਪੁਰ ਗਏ, ਬਹਿਲੋਲਪੁਰ ਤੋਂ ਫਿਰ ਸਤਿਗੁਰੂ ਮਹਾਰਾਜ ਝਾੜ ਸਾਹਿਬ ਚਲੇ ਗਏ। ਝਾੜ ਸਾਹਿਬ ਤੋਂ ਮਾਛੀਵਾੜਾ ਸਾਹਿਬ ਨੂੰ ਹੋ ਗਏ। ਉਧਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦਾ ਖਾਲਸਾ ਸਾਜਾ ਨੇ ਵਾਜਿਆ ਸੀ ਕਿਹੜਾ, ਜਿਹੜੇ ਗੜ੍ਹੀ ਦੇ ਵਿੱਚ ਬਾਕੀ ਸਿੰਘ ਵਸਦੇ ਸੀ, ਭਾਈ ਸੰਤ ਸਿੰਘ, ਭਾਈ ਸੰਗਤ ਸਿੰਘ, ਭਾਈ ਚੜ੍ਹਤ ਸਿੰਘ, ਸਵੇਰੇ ਜਦੋਂ 9 ਤਰੀਕ ਨੂੰ 9 ਪੋਹ ਦਾ ਜਿਹੜਾ ਦਿਨ ਸੀ, ਸਵੇਰੇ ਚੜ੍ਹਿਆ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਚਮਕੌਰ ਦੀ ਗੜ੍ਹੀ ਦੇ ਵਿੱਚ ਜਿਹੜੇ ਉੱਤੇ ਮਮਟੀ ਤੇ ਖੜ੍ਹ ਕੇ ਜਿਹੜੇ ਸਾਰੇ ਯੁੱਧ ਦੇਖਿਆ, ਸਤਿਗੁਰਾਂ ਨੇ ਉੱਥੋਂ ਤੀਰ ਚਲਾਏ, ਨਾਹਰ ਖਾਂ ਨੂੰ ਮਾਰਿਆ, ਖਵਾਜਾ ਮਹਿਦੂਦ ਨੂੰ ਗੱਡੀ ਚਾੜ੍ਹਿਆ ਸਤਿਗੁਰਾਂ ਨੇ, ਹੋਰ ਬਹੁਤ ਸਾਰੇ ਮੁਗਲਾਂ ਨੂੰ ਜਿਹੜਾ ਮਾਰਨਾ ਕੀਤਾ। ਉਸੇ ਗੁੰਮਟੀ ਤੇ ਭਾਈ ਸੰਗਤ ਸਿੰਘ ਤਿਆਰ ਬਰ ਤਿਆਰ ਕਲੰਗੀ ਸਤਿਗੁਰਾਂ ਦੀ ਜਿਹੜੀ ਦਿੱਤੀ ਬਖਸ਼ਿਸ਼ ਕੀਤੀ ਸੀ ਉਹ ਲਾਈ ਹੋਈ ਆ, ਸਤਿਗੁਰਾਂ ਦਾ ਬਾਣਾ ਪਹਿਨਿਆ ਹੋਇਆ, ਸਤਿਗੁਰਾਂ ਨੇ ਤੀਰ ਵੀ ਬਖਸ਼ੇ ਸੀ ਭਾਈ ਸੰਗਤ ਸਿੰਘ ਨੂੰ, ਉਹ ਵੀ ਕੋਲੇ ਨੇ। ਦਿਨ ਚੜ੍ਹ ਗਿਆ ਜਦੋਂ ਜਿਹੜੇ 22 ਧਾਰ ਦੀ ਫੌਜ ਸੀ, ਮੁਗਲੀਆ ਸਲਤਨਤ ਔਰੰਗਜ਼ੇਬ ਦੀ ਫੌਜ ਸੀ, ਵਜੀਜੇ ਖਾਨ ਦੀ, ਉਹਨੇ ਦੇਖਿਆ ਵੀ ਰਾਤ ਰੌਲਾ ਪੈ ਗਿਆ, ਬਹੁਤ ਸਾਰੇ ਉਹਨਾਂ ਦੇ ਜਿਹੜੇ ਸਿਪਾਹੀ ਸੀ ਮਾਰੇ ਗਏ, ਵੀ ਰਾਤ ਕਹਿੰਦੇ ਸੀ ਵੀ ਗੁਰੂ ਗੋਬਿੰਦ ਸਿੰਘ ਚਲਿਆ ਗਿਆ, ਇਹ ਤਾਂ ਇੱਥੇ ਹੀ ਆ, ਕਿਤੇ ਨਹੀਂ ਗਿਆ, ਸਾਡੇ ਐਵੇਂ ਆਪਸ ਵਿੱਚ ਲੜ ਕੇ ਮਰ ਗਏ, ਗੁਰੂ ਗੋਬਿੰਦ ਸਿੰਘ ਇੱਥੇ ਹੀ ਆ। ਹੌਸਲਾ ਕੀਤਾ ਵੀ ਲਲਕਾਰਾ ਮਾਰਿਆ ਵੀ ਸਿੰਘ ਆਪਦੇ ਜਰਨੈਲਾਂ ਨੂੰ ਤਕੜੇ ਹੋ ਜਾਓ, ਅੱਜ ਗੁਰੂ ਗੋਬਿੰਦ ਸਿੰਘ ਜਿਉਂਦਾ ਹੀ ਛੱਡਣਾ ਆਪਾਂ ਨੇ। ਖਾਲਸਾ ਜੀ ਜੰਗ ਦਾ ਨਗਾਰਾ ਖੜਕ ਗਿਆ, ਮਹਾਰਾਜਿਆਂ ਦਿੱਤੇ ਹੋਏ ਤੀਰ ਭਾਈ ਸੰਗਤ ਸਿੰਘ ਨੇ ਛੱਡਣੇ ਸ਼ੁਰੂ ਕੀਤੇ ਤੇ ਭਾਈ ਸੰਤ ਸਿੰਘ ਵੀ ਲੜ ਰਿਹਾ। ਭਾਈ ਚੜ੍ਹਤ ਸਿੰਘ ਉਹ ਪਹਿਰੇ ਤੇ ਆ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਬਖਸ਼ੇ ਹੋਏ ਤੀਰ ਚੱਲ ਰਹੇ ਨੇ। ਇੰਨੇ ਚਿਰ ਨੂੰ ਸਤਿਗੁਰਾਂ ਦਾ ਬਾਜ ਆ ਗਿਆ। ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾ ਬਾਜ ਆਇਆ ਨਾ ਚਮਕੌਰ ਦੀ ਗੜ੍ਹੀ ਦੇ ਵਿੱਚ, ਤੇ ਉਹਨੇ ਭਾਈ ਸੰਗਤ ਸਿੰਘ ਨੂੰ ਦੇਖਿਆ ਬਾਜ ਨੇ। ਹੁਣ ਗੁਰੂ ਮਹਾਰਾਜ ਦੇ 24 ਘੰਟੇ ਨਾਲ ਰਹਿੰਦਾ ਸੀ ਬਾਜ ਸਤਿਗੁਰਾਂ ਦਾ, ਤੇ ਟਰੈਂ ਟਰੈਂ ਦੀ ਆਵਾਜ਼ ਦੇ ਵਿੱਚ ਭਾਈ ਸੰਗਤ ਸਿੰਘ ਨੂੰ ਪੁੱਛਿਆ ਵੀ ਗੁਰੂ ਸਾਹਿਬ ਕਿੱਥੇ ਗਏ ਨੇ, ਕਿੱਧਰ ਨੂੰ ਗਏ ਨੇ? ਭਾਈ ਸੰਗਤ ਸਿੰਘ ਨੇ ਇਸ਼ਾਰਾ ਕਰਤਾ ਵੀ ਸਤਿਗੁਰੂ ਸੱਚੇ ਪਾਤਸ਼ਾਹ ਇੱਧਰ ਨੂੰ ਚਲੇ ਗਏ। ਉਹਨੇ ਉਡਾਰੀ ਭਰੀ ਕਿੱਥੇ? ਸੰਗਤ ਜੀ ਸਾਨੂੰ ਦੱਸਿਆ ਨਹੀਂ ਜਾਂਦਾ, ਬਾਜ ਨੇ ਜਿਹੜਾ 8 ਪੋਹ ਦਾ ਜੰਗ ਸੀ ਉਹ ਦੇਖਿਆ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇਖੀ, ਕਿਵੇਂ ਜੂਝ ਕੇ ਉਹ ਮਰੇ ਨੇ, ਕਿਵੇਂ ਜੂਝ ਕੇ ਸ਼ਹੀਦੀ ਪਾਈ ਆ, 352 ਫੱਟ ਕਿਵੇਂ ਸਰੀਰ ਤੇ ਲੱਗੇ ਨੇ। ਬਾਬਾ ਜੁਝਾਰ ਸਿੰਘ ਦੀ ਉਹਨੇ ਸ਼ਹੀਦੀ ਦੇਖੀ ਬਾਜ ਨੇ, ਮਨ ਦੇ ਵਿੱਚ ਰੋਹ ਸੀ ਉਹਦੇ ਵੀ ਮਨ ਦੇ ਵਿੱਚ, ਸਤਿਗੁਰਾਂ ਦਾ ਬਾਦਸ਼ਾਹ ਸੀ। ਬਹੁਤ ਸਾਰੇ ਸਿੰਘ ਸੀ ਜਿਹੜੇ ਹੋਏ ਨੇ, ਉਹਨਾਂ ਨੂੰ ਸਾਰਿਆਂ ਨੂੰ ਜੰਗ ਦੇ ਵਿੱਚ ਜੂਝਦੇ ਦੇਖਿਆ ਤੇ ਬਾਜ ਨੇ ਉਡਾਰੀ ਮਾਰੀ ਆਕਾਸ਼ ਦੇ ਵਿੱਚ ਤੇ ਇੱਕ ਲਖਤ ਫੌਜਾਂ ਦੇ ਵੱਲ ਪੈ ਗਿਆ।
ਘਸਮਾਨ ਮੱਚ ਗਿਆ। ਜਿਹੜਾ ਵਜੀਦਾ ਖਾਂ ਹਾਥੀ ਤੇ ਚੜ੍ਹਿਆ ਹੋਇਆ ਸੀ, ਉਹਦੇ ਕਨੀ ਜਦੋਂ ਪਿਆ ਭੱਜ ਕੇ, ਵਜੀਦਾ ਖਾਂ ਜਿਹੜਾ ਹਾਥੀ ਤੋਂ ਉਤਰ ਕੇ ਛੇਤੀ ਛੇਤੀ ਤੰਬੂ 'ਚ ਵੜ ਗਿਆ। ਹੋਰ ਵੀ ਜਿਹੜੇ ਸੀਗੇ ਵੱਡੇ ਵੱਡੇ ਜਰਨੈਲ, ਉਹ ਵੀ ਲੁਕਦੇ ਜਾਨ ਬਚਾਉਂਦੇ ਫਿਰਦੇ ਤੇ ਬਾਜ ਨੇ ਜੰਗ ਕੀਤਾ, ਜਿੱਧਰ ਪੈਂਦਾ ਸੀ ਉੱਡ ਕੇ ਇੱਕ ਲੱਤ ਉਹਦਾ ਮਾਰਦਾ, ਇੱਕ ਸਕਿੰਟ 'ਚ ਆ ਕੇ ਆਪਦੇ ਸ਼ਿਕਾਰ ਨੂੰ ਫੜਦਾ ਤੇ ਇੱਕ ਨਾਲ ਦੀ ਨਾਲ ਤਾਹਾਂ ਚੜ੍ਹ ਜਾਂਦਾ। ਕਈ ਮੁਗਲਾਂ ਦੇ ਬਾਜ ਨੇ ਅੱਖਾਂ ਕੱਢਤੀਆਂ, ਕਈਆਂ ਦੇ ਮੂੰਹ ਪਾੜਤੇ, ਕਈਆਂ ਦੇ ਜਿਹੜੇ ਕੰਨ ਸੀ ਉਹ ਵੱਢ ਦਿੱਤੇ। ਜਦੋਂ ਇੱਕ ਲੱਖ ਝੱਟ ਵੱਜਦੀ ਸੀ, ਜਿਹੜੀ ਮੁਗਲਾਂ ਦੇ ਵਿੱਚ ਹਫੜਾ ਦਫੜੀ ਮੱਚ ਗਈ। ਇਤਿਹਾਸ ਦੱਸਦਾ ਵੀ ਇੱਕ ਪਹਿਰ ਜਿਹੜਾ ਹੈਗਾ ਬਾਜ ਨੇ ਜੰਗ ਕਰਿਆ, ਜਿਹੜੇ ਮੁਗਲਾਂ ਦੇ ਛਿੱਕੇ ਛਡਾਤੇ, ਲੁਕਦੇ ਫਿਰਨ ਵੱਡੇ ਵੱਡੇ ਜਰਨੈਲ ਤੰਬੂਆਂ 'ਚ ਜਾ ਵੜੇ ਵੀ ਸਾਡੇ ਕੰਨੀ ਨਾ ਕਿਤੇ ਆ ਜੇ, ਕਿਤੇ ਉਧਰ ਨਾ ਆ ਜੇ। ਭੱਜ ਭੱਜ ਤੰਬੂਆਂ 'ਚ ਵੜ ਗਏ। ਹਾਥੀਆਂ ਚੜ੍ਹੇ ਹੋਏ ਤੇ ਵੱਡੇ ਵੱਡੇ ਜਰਨੈਲ ਘੋੜਿਆਂ ਸਭ ਉਹ ਜਿਹੜੇ ਹੈਗੇ ਤੰਬੂਆਂ 'ਚ ਵਾੜਤੇ ਡਰਦੇ। ਤੇ ਉਸ ਤੋਂ ਬਾਅਦ ਬਾਜ ਨੇ ਇੱਕ ਪਹਿਰ ਜੰਗ ਕਰਕੇ ਬਹੁਤ ਸਾਰੇ ਜਿਹੜੇ ਮੁਗਲੀ ਸੀ ਫੱਟੜ ਕਰਤੇ, ਅੱਖਾਂ ਕੱਢਤੀਆਂ ਕਈਆਂ ਦੀ, ਮੂੰਹ ਪਾੜਤੇ, ਜ਼ਖਮੀ ਕਰਤੇ। ਫਿਰ ਉੱਥੋਂ ਉੱਡ ਕੇ ਉਹ ਬਾਜ ਸਤਿਗੁਰੂ ਸੱਚੇ ਪਾਤਸ਼ਾਹ ਵੱਲ ਚਲਿਆ ਗਿਆ। ਫਿਰ ਭਾਈ ਸੰਗਤ ਸਿੰਘ ਜੀ ਸਾਰਾ ਕੁਝ ਦੇਖ ਰਹੇ ਨੇ, ਉਹਨਾਂ ਨੂੰ ਪੱਕਾ ਹੋ ਗਿਆ ਵੀ ਇਹ ਬਾਜ ਹੈ, ਗੁਰੂ ਗੋਬਿੰਦ ਸਿੰਘ ਹੀ ਆ, ਇਹ ਰਾਤ ਗਿਆ ਨਹੀਂ ਹੈ, ਇੱਥੇ ਹੀ ਆ। ਫਿਰ ਭਾਈ ਸੰਗਤ ਸਿੰਘ ਜੀ ਜਦੋਂ ਤੀਰ ਮੁੱਕੇ ਫਿਰ ਥੱਲੇ ਆ ਗਏ। ਉਹ ਘੋੜਾ ਨੀਲਾ ਘੋੜਾ ਜਿਹੜਾ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਵਾਰ ਜੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਵਾਰ ਹੁੰਦੇ ਸੀ, ਹੋਰ ਕੋਈ ਉਹਤੇ ਸਵਾਰ ਹੀ ਨਹੀਂ ਹੋਇਆ। ਉਹ ਘੋੜਾ ਵੀ ਗੁਰੂ ਸਾਹਿਬ ਨੇ ਭਾਈ ਸੰਗਤ ਸਿੰਘ ਨੂੰ ਸੌਂਪਤਾ ਵੀ ਅੱਜ ਤੂੰ ਕੱਲ੍ਹ ਨੂੰ ਇਹ ਤੇ ਜੰਗ ਕਰਨਾ ਚੜ੍ਹ ਕੇ। ਭਾਈ ਸੰਗਤ ਸਿੰਘ ਜੀ, ਭਾਈ ਸੰਤ ਸਿੰਘ, ਚੜ੍ਹਤ ਸਿੰਘ ਜੀ, ਗੜ੍ਹੀ ਦੇ ਦਰਵਾਜ਼ਾ ਖੁੱਲ੍ਹ ਗਿਆ। ਸਤਿਗੁਰੂ ਮਹਾਰਾਜ ਦੇ ਜਿਹੜੇ ਤਿੰਨ ਸਿੰਘ ਬਚਦੇ ਸੀਗੇ ਉਹ ਘੋੜੇ ਤੇ ਸਵਾਰ ਹੋਏ। ਭਾਈ ਸੰਗਤ ਸਿੰਘ ਨੀਲੇ ਘੋੜੇ ਤੇ ਸਵਾਰ ਆ ਹੋ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਘੋੜੇ ਤੇ ਬੈਠੇ, ਭਾਈ ਸੰਗਤ ਸਿੰਘ ਬੈਠੇ ਨੇ ਉਸ ਨੀਲੇ ਘੋੜੇ ਤੇ, ਜਾਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਵਾਰੀ ਕਰਦੇ ਸੀ। ਜੰਗ ਦੇ ਵਿੱਚ ਜਦੋਂ ਨਿਕਲੇ, ਦਰਵਾਜ਼ਾ ਖੋਲ੍ਹਿਆ, ਆਹੂ ਲਾਉਣ ਲੱਗੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜਿਹੜੇ ਬਚਨ ਸੀ, 1.25 ਲੱਖ ਸੇ ਲੜਾਊਂ ਤਵੈ ਗੋਬਿੰਦ ਸਿੰਘ ਨਾਮ ਕਹਾਊਂ। ਇੰਨਾ ਘਸਮਾਨ ਦਾ ਯੁੱਧ ਮਚਿਆ ਕਿ 2-2.5 ਪਹਿਰ ਸਿੰਘਾਂ ਨੇ ਜਿਹੜੇ ਜੂਝੇ, ਬਹੁਤ ਸਾਰੇ ਮੁਗਲਾਂ ਨੂੰ ਮੌਤ ਦੇ ਘਾਟ ਉਤਾਰਿਆ। ਭਾਈ ਚੜ੍ਹਤ ਸਿੰਘ ਦੀ ਸ਼ਹੀਦੀ ਪਾ ਗਏ, ਭਾਈ ਸੰਤ ਸਿੰਘ ਦੀ ਸ਼ਹੀਦੀ ਹੋ ਗਈ ਤੇ ਭਾਈ ਸੰਗਤ ਸਿੰਘ ਘੋੜੇ ਤੇ ਚੜ੍ਹੇ ਹੋਏ ਨੇ, ਜੂਝ ਰਹੇ ਨੇ ਤੇ ਮੁਗਲ ਛੇਤੀ ਛੇਤੀ ਇਕੱਠੇ ਆਉਂਦੇ ਨੇ ਵੀ ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਮੈਦਾਨੇ ਜੰਗ ਦੇ ਵਿੱਚ ਆ ਗਏ। ਬਹੁਤ ਡਰਦੇ ਆਉਂਦੇ ਨੇ, ਹੱਲਾ ਕਰਦੇ ਨੇ, ਫਿਰ ਵੀ ਅੱਜ ਇਸ ਕਿਸੇ ਨੂੰ ਜਿਉਂਦਾ ਨਹੀਂ ਛੱਡਣਾ ਇਹਨਾਂ ਨੇ। ਇੰਨਾ ਜੰਗ ਘਸਮਾਨ ਦਾ ਮਚਿਆ, ਬਰਸਾ ਸੀ ਕੋਲੇ ਉਹ ਵੀ ਟੁੱਟ ਗਿਆ। ਸੰਗਤ ਜੀ ਫਿਰ ਕਿਸੇ ਨੇ ਵਾਰ ਬੈਰੀ ਨੇ ਕੀਤਾ, ਨੀਲੇ ਘੋੜੇ ਦੇ ਜਿਹੜਾ ਹੈਗਾ ਬਰਸਾ ਉਹ ਲੱਗਿਆ। ਅਨੇਕਾਂ ਫੱਟ ਨੀਲੇ ਘੋੜੇ ਤੇ ਲੱਗੇ। ਜਿਹੜਾ ਨੀਲਾ ਸੀਗਾ ਸਤਿਗੁਰਾਂ ਦਾ, ਉਹ ਚਮਕੌਰ ਦੀ ਜੰਗ ਦੇ ਵਿੱਚ ਸ਼ਹੀਦ ਹੋਇਆ, ਹੋਰ ਨਹੀਂ ਕਿਤੇ ਗਿਆ, ਉੱਥੇ ਸ਼ਹੀਦ ਹੋ ਗਿਆ। ਫਿਰ ਬਾਬਾ ਸੰਗਤ ਸਿੰਘ ਜੀ ਜਦੋਂ ਘੋੜਾ ਸ਼ਹੀਦ ਹੋ ਗਿਆ, ਪੈਦਲ ਜੰਗ ਕਰੀ। ਜਿਹੜੇ ਹੋਰ ਸੀਗੇ ਉਹਨਾਂ ਕੋਲੇ ਸ਼ਸਤਰ, ਉਹਨਾਂ ਨਾਲ ਜੰਗ ਕਰਿਆ। ਫਿਰ ਲਾਸਟ ਦੇ ਵਿੱਚ ਉਹਨਾਂ ਨੇ ਕਿਰਪਾਨ ਜਿਹੜੀ ਮਿਆਨ ਦੇ ਵਿੱਚੋਂ ਧੂਈ ਤੇ ਐਸੇ ਆਹੂ ਲਾਹੇ ਮੁਗਲਾਂ ਦੇ ਕਿ ਤੌਬਾ ਤੌਬਾ ਕਰ ਹੋ ਉੱਠੇ, ਅੱਲਾ ਅੱਲਾ ਕਰ ਉੱਠੇ ਮੁਗਲ, ਤੇ ਭੱਜਦੇ ਜਾਣ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਆ ਗਿਆ, ਸਿੱਖਾਂ ਦਾ ਗੁਰੂ ਅੱਜ ਕਿਸੇ ਨੂੰ ਜਿਉਂਦਾ ਨਹੀਂ ਛੱਡਣਾ। ਤੇ ਫਿਰ ਇੰਨੇ ਨੂੰ ਭਾਈ ਸੰਗਤ ਸਿੰਘ ਜੂਝ ਰਹੇ ਨੇ 2-2.5 ਪਹਿਰ ਜੂਝੇ ਮੈਦਾਨ ਦੇ ਵਿੱਚ। ਫਿਰ ਕਿਸੇ ਵੈਰੀ ਨੇ ਪਿੱਠ ਪਿੱਛੇ ਦੀ ਬਰਛਾ ਮਾਰਿਆ। ਫਿਰ ਅਨੇਕਾਂ ਹੋਰ ਫੱਟ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਸਿੱਖ ਛਾਤੀ ਦੇ ਵਿੱਚ ਲੱਗੇ ਤੀਰ ਅਨੇਕਾਂ ਭਾਈ ਸੰਗਤ ਸਿੰਘ ਦੇ, ਹੋਰ ਕੋਈ ਪਿੱਛੋਂ ਦੀ ਵਾਰ ਕਰਦਾ, ਕੋਈ ਅੱਗੋਂ ਦੀ ਵਾਰ ਕਰਦਾ, ਬਹੁਤ ਸਾਰੇ ਫੱਟ ਖਾ ਕੇ ਭਾਈ ਸੰਗਤ ਸਿੰਘ ਫਿਰ ਜਿਹੜੇ ਗੁਰੂ ਦਾ ਵਚਨ ਪਕਾਉਂਦੇ ਹੋਏ ਜਬ ਕਿ ਆਪ ਕੀ ਉਹਨੇ ਦਾਨ ਬਣੇ ਅਤ ਹੀ ਰਣ ਮੈਂ ਜੂਝ ਮਰੋਂ। ਭਾਈ ਸੰਗਤ ਸਿੰਘ ਜੀ ਸਤਿਗੁਰਾਂ ਦੇ ਜਿਹੜੇ ਬਚਨ ਸੀ ਉਹ ਪੂਰੇ ਕੀਤੇ ਵੀ ਜਿਉਂਦੇ ਜੀ ਗੁਰੂ ਮੁਗਲਾਂ ਦੇ ਹੱਥ ਨਹੀਂ ਆਉਣਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਭਾਈ ਸੰਗਤ ਸਿੰਘ ਜੈਕਾਰੇ ਛੱਡਦੇ ਹੋਏ, ਗੁਰੂ ਨੂੰ ਨਮਨ ਕਰਦੇ ਹੋਏ, ਗੁਰੂ ਦਾ ਸ਼ੁਕਰਾਨਾ ਕਰਦੇ ਹੋਏ ਜੰਗ ਵਿੱਚ ਜੂਝ ਕੇ ਸ਼ਹੀਦੀ ਪਾ ਗਏ। ਤੇ ਮੁਗਲਾਂ ਨੇ ਜਿਹੜੇ ਹੈਗਾ ਖੁਸ਼ ਹੋ ਗਏ, ਬਾਈ ਧਾਰ ਦੀਆਂ ਫੌਜਾਂ ਤੇ ਬਹੁਤ ਖੁਸ਼ ਹੋਏ ਵੀ ਅੱਜ ਗੁਰੂ ਗੋਬਿੰਦ ਸਿੰਘ ਮਾਰਤਾ। ਸਾਰੇ ਪਾਸੇ ਭੰਗੜੇ ਪਾਉਣ ਲੱਗੇ ਮੁਗਲ ਵੀ ਗੁਰੂ ਗੋਬਿੰਦ ਸਿੰਘ ਮਾਰਤਾ, ਸਿੱਖਾਂ ਦਾ ਗੁਰੂ ਮਾਰਿਆ ਗਿਆ ਅੱਜ, ਮਾਰਤਾ, ਸਾਰੇ ਪਾਸੇ ਹੋ ਗਿਆ। ਫਿਰ ਭਾਈ ਸੰਗਤ ਸਿੰਘ ਦੀ ਜਿਹੜੀ ਹੈਗੀ ਆ ਸਰੀਰ ਨੂੰ ਚੱਕ ਕੇ ਗੜੀ ਕੋਲੇ ਲਿਆਂਦੇ, ਜਿੱਥੇ ਕਤਲਗੜ੍ਹ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉੱਥੇ ਲੈ ਕੇ ਆ ਕੇ ਸਾਰੇ ਜਿਹੜਾ ਜੰਗ ਬੰਦ ਹੋਣਾ, ਜਦੋਂ ਸਾਰੇ ਸ਼ਹੀਦ ਹੋ ਗਏ ਸਿੰਘ, ਗੁਰੂ ਸਾਹਿਬ ਨਿਕਲ ਗਏ ਸੀਗੇ। ਮੁਗਲ ਫੌਜ ਸਾਰੀ ਖੁਸ਼ ਆ, ਵੱਡੇ ਵੱਡੇ ਜਿਹੜੇ ਜਰਨੈਲ ਸੀ ਉਹ ਸਾਰੇ ਖੁਸ਼ ਨੇ ਵੀ ਅੱਜ ਗੁਰੂ ਮਾਰਤਾ ਸਿੱਖਾਂ ਦਾ। ਤੇ ਵਜੀਦੇ ਖਾਨ ਨੇ ਬਹੁਤ ਇਨਾਮ ਰੱਖਿਆ ਹੋਇਆ ਸੀ, 500 ਪਿੰਡਾਂ ਦੀ ਜਗੀਰ ਰੱਖਿਆ ਹੋਇਆ ਸੀ ਇਨਾਮ ਵੀ ਜਿਹੜਾ ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਮਾਰੂਗਾ, ਜਿਉਂਦੇ ਨੂੰ ਫੜੂ ਜਾਂ ਉਹਨਾਂ ਨੂੰ ਮਾਰੂਗਾ, ਉਹਨਾਂ ਨੂੰ ਇਨਾਮ ਦਿੱਤਾ ਜਾਊਗਾ। ਬਹੁਤ ਇਨਾਮ ਰੱਖਿਆ ਹੋਇਆ ਸੀ ਵਜੀਦੇ ਖਾਨ ਨੇ। ਖੁਸ਼ੀ ਹੋ ਗਈ। ਫਿਰ ਭਾਈ ਸੰਗਤ ਸਿੰਘ ਦਾ ਸੀਸ ਧੜ ਦੇ ਨਾਲੋਂ ਅਲੱਗ ਕੀਤਾ ਕਤਲਗੜ੍ਹ ਦੇ ਵਿੱਚ। ਹੋਰ ਕਤਲਗੜ੍ਹ ਉਹਦਾ ਨਾਂ ਕਿਉਂ ਪਿਆ? ਸਾਹਿਬਜ਼ਾਦੇ ਉੱਥੇ ਸ਼ਹੀਦ ਨਹੀਂ ਹੋਏ, ਸਾਹਿਬਜ਼ਾਦੇ ਜਾ ਕੇ ਕਤਲੌਰ ਸਾਹਿਬ ਸ਼ਹੀਦ ਹੋਏ ਨੇ। ਸਾਹਿਬਜ਼ਾਦੇ ਜਿਹੜਾ ਛੋਟੇ ਸਾਹਿਬ ਉਹ ਜਾ ਕੇ 34 ਸ਼ਹੀਦ ਹੋਏ ਨੇ। ਉੱਥੇ ਭਾਈ ਸੰਗਤ ਸਿੰਘ ਨੂੰ ਚੱਕ ਕੇ ਲਿਆਂਦਾ, ਜਿੱਥੇ ਸ਼ਹੀਦੀ ਹੋਈ ਉਹਨਾਂ ਦੀ, ਉੱਥੇ ਜੰਗ ਦੇ ਵਿੱਚ ਚੱਕ ਕੇ, ਉੱਥੇ ਮੇਨ ਸੀ ਉਹ, ਉੱਥੇ ਲਿਆ ਕੇ ਭਾਈ ਸਾਹਿਬ ਦਾ ਸਰੀਰ ਦੇ ਨਾਲੋਂ ਧੜ ਅਲੱਗ ਕਰਤਾ, ਸੀਸ ਵੱਢ ਲਿਆ ਵੀ ਅਸੀਂ ਗੁਰੂ ਗੋਬਿੰਦ ਸਿੰਘ ਕਲਗੀ ਵਾਲਾ ਸੀਸ ਗੁਰੂ ਗੋਬਿੰਦ ਸਿੰਘ ਮਹਾਰਾਜ ਹੈ, ਇਨਾਮ ਲਵਾਂਗੇ ਵਜੀਦੇ ਤੋਂ। ਖੁਸ਼ੀਆਂ ਮਨਾਉਂਦੇ ਹੋਏ ਉਹ ਸੀਸ ਵੱਢ ਕੇ ਉੱਥੇ ਧੜ ਉੱਥੇ ਛੱਡਤਾ ਤੇ ਨਾਲ ਲੈ ਕੇ ਤੁਰ ਪਏ ਵਜੀਦੇ ਖਾਨ ਨੂੰ ਵੀ ਅਸੀਂ ਉੱਥੇ ਸਰਹੰਦ ਜਾ ਕੇ ਉਹਨੂੰ ਦਿਖਾਵਾਂਗੇ ਤੇ ਇਨਾਮ ਲਵਾਂਗੇ। ਭਾਈ ਸੰਗਤ ਸਿੰਘ ਦਾ ਉੱਥੇ ਸੀਸ ਦਾ ਜਿਹੜਾ ਹੈਗਾ ਧੜ ਨਾਲੋਂ ਅਲੱਗ ਕੀਤਾ ਗਿਆ, ਤਾਂ ਹੀ ਉਹ ਕਤਲਗੜ੍ਹ ਫੇਰ ਬਣਿਆ। ਕਤਲਗੜ੍ਹ ਐਵੇਂ ਨਹੀਂ ਬਣਿਆ, ਬਹੁਤੇ ਨੂੰ ਸਾਨੂੰ ਪਤਾ ਨਹੀਂ ਵੀ ਕਤਲਗੜ੍ਹ ਕਿਉਂ ਪਿਆ। ਬਹੁਤ ਜੋ ਧੜ ਸਰੀਰ ਨਾਲੋਂ ਸਿਰ ਤੇ ਸੀਸ ਧੜ ਦਾ ਆਪਣੇ ਅਲੱਗ ਹੋ ਗਏ, ਕਿਰਪਾਨ ਨਾਲ ਵੱਢਿਆ ਜਦੋਂ, ਉਹ ਕਤਲਗੜ੍ਹ ਉੱਥੇ ਬਣਿਆ ਹੋਇਆ। ਜਦੋਂ ਤੁਸੀਂ ਨਮਸਕਾਰ ਕਰਨ ਜਾਓਗੇ ਨਾ ਕਤਲਗੜ੍ਹ ਦੇ ਵਿੱਚ, ਇੱਕ ਪਾਸੇ ਜਦੋਂ ਮੱਥਾ ਟੇਕੋਗੇ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਨੇ, ਤੁਸੀਂ ਤਾਹਾਂ ਨੂੰ ਨਿਗਾਹ ਮਾਰਿਓ, ਇੱਕ ਥੰਮਲੇ ਤੇ ਖੱਬੇ ਪਾਸੇ ਉਹਦੇ ਤੇ ਲਿਖਿਆ ਹੋਇਆ ਸਾਹਿਬਜ਼ਾਦਾ ਅਜੀਤ ਸਿੰਘ, ਸ਼ਹੀਦ ਸਾਹਿਬਜ਼ਾਦਾ ਜੁਝਾਰ ਸਿੰਘ। ਸੱਜੇ ਪਾਸੇ ਸ਼੍ਰੋਮਣੀ ਸ਼ਹੀਦ ਬਾਬਾ ਸੰਗਤ ਸਿੰਘ ਜੀ ਲਿਖੇ ਹੋਏ ਨੇ। ਹੋਰ ਕਿਸੇ ਸਿੰਘ ਦਾ ਨਹੀਂ, ਭਾਈ ਸੰਗਤ ਸਿੰਘ ਦਾ ਸਪੈਸ਼ਲ ਨਾਮ ਉੱਥੇ ਅੰਦਰ ਲਿਖਿਆ ਹੋਇਆ ਕਤਲਗੜ੍ਹ ਦੇ ਵਿੱਚ। ਤੁਸੀਂ ਜਾ ਕੇ ਅੱਜ ਵੀ ਦਰਸ਼ਨ ਕਰ ਸਕਦੇ ਹੋ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਦੇ ਬਚਨ ਭਾਈ ਸੰਗਤ ਸਿੰਘ ਨੇ ਪੁਗਾਏ। ਅੱਜ ਦੇ ਦਿਨ ਜਿਹੜਾ ਉੱਥੇ ਅਸਾਵੀ ਜੰਗ ਹੋਇਆ, ਲਾਸਟ ਸਭ ਤੋਂ ਸ਼ਹੀਦ ਭਾਈ ਸੰਗਤ ਸਿੰਘ ਚਮਕੌਰ ਦੀ ਗੜ੍ਹੀ ਦੇ ਹੋਏ ਨੇ। ਸੰਗਤ ਜੀ, ਭਾਈ ਕਵੀ ਭਾਈ ਕੋਏ ਸਿੰਘ ਜੀ, ਉਹਨਾਂ ਨੇ ਭਾਈ ਸੰਗਤ ਸਿੰਘ ਨੂੰ ਕਲਗੀ ਦੇ ਬਾਰੇ ਲਿਖਿਆ ਹੋਇਆ। ਕੱਲ੍ਹ ਦਾ ਇੱਕ ਰੌਲਾ ਪੈਂਦਾ, ਆਪੋ ਆਪਣੇ ਪ੍ਰਮਾਣ ਦਿੰਦੇ ਨੇ, ਪਰ ਭਾਈ ਸੰਗਤ ਸਿੰਘ ਨੂੰ ਹੀ ਜਿਹੜਾ ਭਾਈ ਕਾਹਨ ਸਿੰਘ ਨਾਭਾ ਨੇ ਮਹਾਨ ਕੋਸ਼ ਦੇ ਵਿੱਚ ਵੀ ਭਾਈ ਸੰਗਤ ਸਿੰਘ ਨੂੰ ਲਿਖਿਆ ਵੀ ਕਲਗੀ ਤੋੜਾ ਦਿੱਤਾ। ਹੋਰ ਬਹੁਤ ਸਾਰੇ ਵਿਦਵਾਨਾਂ ਨੇ ਪੁਰਾਤਨ ਇਤਿਹਾਸ ਮੁਤਾਬਕ ਭਾਈ ਸੰਗਤ ਸਿੰਘ ਨੂੰ ਹੀ ਕਲਗੀ ਤੋੜੇ ਦੀ ਜਿਹੜੀ ਹੈਗੀ ਆ ਬਖਸ਼ਿਸ਼ ਲਿਖੀ ਆ ਵੀ ਭਾਈ ਸੰਗਤ ਸਿੰਘ ਨੂੰ ਬਖਸ਼ਿਸ਼ ਕੀਤੀ। 2000, ਮੈਂ ਆਪ ਜੀ ਨੂੰ ਦੱਸਣਾ, 2003 ਦੇ ਵਿੱਚ 16 ਨਵੰਬਰ 2003 ਦੇ ਵਿੱਚ ਚਮਕੌਰ ਸਾਹਿਬ ਦੀ ਧਰਤੀ ਤੇ ਅਸੀਂ ਵੀ ਉਹਦੇ ਵਿੱਚ ਸ਼ਾਮਲ ਸੀਗੇ। ਉੱਥੇ ਪੰਥ ਦਾ ਇਕੱਠ ਹੋਇਆ, ਪੰਜੇ ਤਖਤਾਂ ਦੇ ਜਥੇਦਾਰ ਸਾਹਿਬਾਨ ਉੱਥੇ ਪਹੁੰਚੇ। ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਸ ਟਾਈਮ ਪ੍ਰਧਾਨ ਸੀ ਗੁਰਚਰਨ ਸਿੰਘ ਟੌਹੜਾ, ਉਹ ਵੀ ਉੱਥੇ ਪਹੁੰਚੇ। ਉੱਥੇ ਫੈਸਲਾ ਕੀਤਾ ਗਿਆ ਕਿ ਭਾਈ ਸੰਗਤ ਸਿੰਘ ਨੂੰ ਹੀ ਕਲਗੀ ਤੋੜਾ ਜਿਹੜਾ ਹੈਗਾ ਸਜਾਇਆ ਗਿਆ। ਤਾਂ ਹੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਨਾ ਜਿਹੜੀ, ਉਹਨਾਂ ਜਿਹੜੇ ਪੇਜ ਨੇ ਉੱਥੋਂ ਭਾਈ ਸੰਗਤ ਸਿੰਘ ਦੀ ਸ਼ਹੀਦੀ ਦਾ ਜ਼ਿਕਰ ਕੀਤਾ ਜਾਂਦਾ ਫੋਟੋਆਂ ਲਾ ਕੇ। ਉੱਥੇ ਫੈਸਲਾ ਹੋਇਆ, ਉਹਦੇ ਵਿੱਚ ਉਸ ਵੇਲੇ ਜਥੇਦਾਰ ਤਖਤ ਦੇ ਸੀ ਮੌਜੂਦਾ ਜਿਹੜੇ ਗਿਆਨੀ ਜੋਗਿੰਦਰ ਸਿੰਘ ਜੀ ਬਦੰਤੀ, ਉਹਨਾਂ ਦਾ ਜਿਹੜਾ ਹੈਗਾ ਸੰਦੇਸ਼ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ, ਉਹ ਵੀ ਉੱਥੇ ਲਿਖਿਆ ਗਿਆ ਉਹਨਾਂ ਵੱਲੋਂ। ਉਸ ਵੇਲੇ ਤਖਤ ਸ੍ਰੀ ਅਨੰਦਪੁਰ ਸਾਹਿਬ ਦੇ ਜਥੇਦਾਰ ਜਥੇਦਾਰ ਤਰਲੋਚਨ ਸਿੰਘ ਜੀ ਦਮਦਮਾ ਸਾਹਿਬ ਦੇ ਜਿਹੜੇ ਜਥੇਦਾਰ ਸੀਗੇ, ਉਹ ਆਪਣੇ ਭਾਈ ਬਲਵੰਤ ਸਿੰਘ ਨੰਦਗੜ੍ਹ ਉਹ ਉਸ ਟਾਈਮ ਉੱਥੇ ਮੌਜੂਦ ਸੀਗੇ। ਉਹਨਾਂ ਦੀ ਹਾਜ਼ਰੀ ਦੇ ਵਿੱਚ ਸਾਰੇ ਫੈਸਲੇ ਹੋਏ ਨੇ, ਕੋਈ ਦੋ ਰਾਵਾਂ ਨਹੀਂ ਹੈਗੀਆਂ ਇਹਦੇ ਵਿੱਚ। ਭਾਈ ਸੰਗਤ ਸਿੰਘ ਦਾ ਜਿਹੜਾ ਹੈਗਾ ਵੀ ਉਹਨਾਂ ਨੂੰ ਕਲਗੀ ਤੋੜਾ ਬਖਸ਼ ਕੀਤਾ। ਇਹ ਸਾਰੇ ਕਿਤਾਬਾਂ ਵੀ ਨੇ, ਸਭ ਕੁਝ ਛਪਿਆ ਹੋਇਆ ਇਤਿਹਾਸ ਆ। ਇਹ ਉਸੇ ਪੰਥ ਨੇ ਜਿਹੜਾ ਹੈਗਾ ਫੈਸਲਾ ਕਰ ਦਿੱਤਾ ਸੀ 2003 ਦੇ ਵਿੱਚ, 16 ਨਵੰਬਰ 2003 ਦੇ ਵਿੱਚ, ਉਹਦੇ ਵਿੱਚ ਅਸੀਂ ਵੀ ਸ਼ਾਮਲ ਹੋਏ ਸੀਗੇ। ਤੇ ਫਿਰ ਉੱਥੇ ਲਿਖਿਆ ਪੰਥ ਦੇ ਫੈਸਲੇ ਅਨੁਸਾਰ, ਜਦੋਂ ਅਸੀਂ ਕਤਲਗੜ੍ਹ ਸਾਹਿਬ ਕੰਨੀਓਂ ਜਾਂਦੇ ਹਾਂ ਨਾ, ਤਾਂ ਡਿਊਟੀ ਆਉਂਦੀ ਹੈ ਜਿਹੜੀ ਗੜ੍ਹੀ ਸਾਹਿਬ ਨੂੰ ਚੜ੍ਹਦੇ ਹਾਂ ਨਮਸਕਾਰ ਕਰਨ ਵਾਸਤੇ ਪੌੜੀਆਂ, ਉੱਥੇ ਜਿਹੜਾ ਗੇਟ ਆ ਉਹਦੇ ਉੱਤੇ ਲਿਖਿਆ ਹੈ ਸ਼੍ਰੋਮਣੀ ਸ਼ਹੀਦ ਬਾਬਾ ਸੰਗਤ ਸਿੰਘ ਗੇਟ। ਜਿੱਧਰ ਬਾਬਾ ਜੀਵਨ ਸਿੰਘ ਦਾ ਗੁਰਦੁਆਰਾ ਸਾਹਿਬ ਬਣਿਆ, ਉਧਰਲੇ ਪਾਸੇ ਲਿਖਿਆ ਇੱਕ ਗੇਟ ਆ ਮਦਨ ਸਿੰਘ, ਕਾਠਾ ਸਿੰਘ, ਕਈ ਕੋਠਾ ਸਿੰਘ ਵੀ ਕਹਿੰਦੇ, ਕਾਠਾ ਸਿੰਘ ਵੀ ਆਇਆ, ਉਹਨਾਂ ਦਾ ਗੇਟ ਲੱਗਿਆ। ਇੱਕ ਪਾਸੇ ਭਾਈ ਸੰਗਤ ਸਿੰਘ ਦਾ ਲਿਖਿਆ ਗਿਆ। ਫਿਰ ਉਸ ਟਾਈਮ ਜਿਹੜਾ ਲੰਗਰ ਹਾਲ ਸੀ ਉਹਦੇ ਉੱਤੇ ਵੀ ਲਿਖਿਆ ਗਿਆ ਲੰਗਰ ਹਾਲ ਭਾਈ ਬਾਬਾ ਸੰਗਤ ਸਿੰਘ ਜੀ। ਤੇ ਜਿਹੜਾ ਦੀਵਾਨ ਹਾਲ ਸੀ ਉਹਦਾ ਨਾਮ ਵੀ ਲਿਖਿਆ ਗਿਆ ਦੀਵਾਨ ਹਾਲ ਭਾਈ ਸੰਗਤ ਸਿੰਘ ਜੀ। ਜਿਹੜੀ ਸਰਾਂ ਉੱਥੇ ਬਣੀ ਆ ਉਹਦਾ ਸਰਾਂ ਦਾ ਨਾਮ ਵੀ ਲਿਖਿਆ ਹੋਇਆ ਭਾਈ ਸੰਗਤ ਸਿੰਘ ਸਰਾਂ। ਸਾਰਾ ਕੁਝ ਫਿਰ ਉੱਥੇ ਜਥੇਦਾਰਾਂ ਨੇ, ਕਮੇਟੀ ਨੇ ਸਪਸ਼ਟ ਕਰਕੇ ਉੱਥੇ ਫਿਰ ਜਿਹੜੇ ਹੈਗੇ ਨਾਂ ਲਿਖੇ ਨੇ। ਜਿਹੜਾ ਉੱਥੇ ਇਤਿਹਾਸ ਲਿਖਿਆ ਗਿਆ, ਚਾਹੇ ਉਹ ਗੜ੍ਹੀ ਸਾਹਿਬ ਦੇ ਉੱਤੇ ਬੋਰਡ ਲੱਗੇ ਨੇ, ਚਾਹੇ ਉਹ ਕਤਲਗੜ੍ਹ ਸਾਹਿਬ ਮੂਹਰੇ ਉੱਥੇ ਭਾਈ ਸੰਗਤ ਸਿੰਘ ਦਾ ਹੀ ਵੇਰਵਾ ਕਲਗੀ ਤੋੜੇ ਦਾ ਆਇਆ, ਵਿੰਗੇ ਸਰੀਰ ਰਵਿਦਾਸੀਆ ਸਿੱਖ। ਇਹ ਭਾਈ ਸੰਗਤ ਸਿੰਘ ਜੀ ਭਾਈ ਸੰਤ ਸਿੰਘ ਤੋਂ ਵੱਡੇ ਹੋਏ ਨੇ। ਭਾਈ ਸੰਤ ਸਿੰਘ ਇਹਨਾਂ ਦਾ ਛੋਟਾ ਭਰਾ ਸੀਗਾ। ਭਾਈ ਰਣੀਆ ਜੀ ਇਹਨਾਂ ਦੇ ਪਿਤਾ ਜੀ ਹੋਏ, ਮਾਤਾ ਅਮਰ ਕੌਰ ਇਹਨਾਂ ਦੀ ਮਾਤਾ ਜੀ ਹੋਏ ਨੇ। ਪਿੰਡ ਸੁਪਰੋਲ ਨੰਗਲ ਖੇੜੀ ਫਗਵਾੜੇ ਦੇ ਕੋਲੇ ਆ। ਸੰਗਤ ਜੀ, ਫੇਰ ਭਾਈ ਸੰਗਤ ਸਿੰਘ ਦਾ ਜਿਹੜਾ ਸੀਸ ਆ ਉਹ ਮੁਗਲਾਂ ਨੇ ਵੱਢ ਲਿਆ, ਧੜ ਤੋਂ ਵੱਖ ਕਰ ਲਿਆ, ਕਤਲ ਕਰਤਾ, ਕਤਲਗੜ੍ਹ ਸਾਹਿਬ ਪੈ ਗਿਆ। ਉੱਥੋਂ ਜਿਹੜਾ ਹੈਗੇ ਉਹ ਰਵਾਨਗੀ ਲੈ ਕੇ ਤੁਰ ਪਏ ਉੱਥੋਂ ਚਮਕੌਰ ਦੀ ਗੜ੍ਹੀ ਤੋਂ। 9 ਪੋਹ ਨੂੰ ਜਿਹੜਾ ਹੈਗਾ ਸੀ ਵੱਡੇ ਛੋਟੇ ਸਾਹਿਬਜ਼ਾਦੇ ਗ੍ਰਿਫਤਾਰ ਕਰਕੇ ਕੋਤਵਾਲੀ ਮੋਰਿੰਡੇ ਤੋਂ ਸਰਹੰਦ ਲਿਆਂਦੇ ਗਏ ਸੀਗੇ। ਸਰਹੰਦ, ਸੂਬਾ ਸਰਹੰਦ ਦੀ ਕਚਹਿਰੀ ਦੇ ਵਿੱਚ ਜਿਹੜੇ ਹੈਗੇ ਉਹ ਉੱਥੇ ਹਿਰਾਸਤ ਦੇ ਵਿੱਚ ਲੈ ਲਏ ਸੀਗੇ। 9 ਪੋਹ ਨੂੰ, 10 ਪੋਹ ਨੂੰ ਜਿਹੜਾ ਹੈਗਾ ਉਹਨਾਂ ਨੂੰ ਲਿਆਂਦਾ ਗਿਆ, ਗ੍ਰਿਫਤਾਰੀ ਹੋ ਗਈ ਸੀ ਗੱਡਿਆਂ ਦੇ ਉੱਤੇ। ਉਹ ਗੁਰਦੁਆਰਾ ਸਾਹਿਬ ਰਾਜ ਸਾਹਿਬ ਬਣਿਆ ਹੋਇਆ। 11 ਪੋਹ ਦੀ ਜਿਹੜੀ ਪੇਸ਼ੀ ਸੀ ਨਾ, ਉੱਥੇ ਭਾਈ ਸੰਗਤ ਸਿੰਘ ਦਾ ਜਿਹੜਾ ਸੀਸ ਪੇਸ਼ ਕੀਤਾ ਗਿਆ ਸੂਬੇ ਦੀ ਕਚਹਿਰੀ ਦੇ ਵਿੱਚ।
ਵੀ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਆ, ਕਲਗੀ ਲੱਗੀ ਹੋਈ, ਕਲਗੀ ਲਾਹੀ ਵੀ ਆ, ਕਲਗੀ ਆ, ਇਹ ਉਹਨਾਂ ਦਾ ਸੀਸ ਅਸੀਂ ਮਾਰਤਾ, ਹੁਣ ਸਾਨੂੰ ਇਨਾਮ ਦਿਓ। ਸੂਬਾ ਸਰਹੰਦ ਨੇ ਫਿਰ ਸ਼ਨਾਖਤ ਕਰਾਈ। ਪਹਿਲਾਂ ਤਾਂ ਉਹ ਸਾਹਿਬਜ਼ਾਦਿਆਂ ਨੂੰ ਜਿਹੜਾ ਹੈਗਾ ਸੀਸ ਦਿਖਾਇਆ ਗਿਆ ਵੀ ਤੁਹਾਡਾ ਅਸੀਂ ਪਿਤਾ ਮਾਰਤਾ, ਆ ਉਹਦਾ ਸੀਸ, ਤੁਹਾਡੇ ਭਰਾ ਵੀ ਮਾਰਤੇ, ਪਿਤਾ ਵੀ ਮਰ ਗਿਆ, ਆ ਉਹਨਾਂ ਦਾ ਸੀਸ ਆ। ਤੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੇ ਕਿਹਾ, ਸੂਬਿਆ ਇਹ ਸਾਡਾ ਪਿਤਾ ਨਹੀਂ ਹੈਗਾ, ਇਹ ਭਾਈ ਸੰਗਤ ਸਿੰਘ ਆ, ਸਾਡਾ ਪ੍ਰਾਣਾਂ ਤੋਂ ਪਿਆਰਾ ਵੀਰ ਆ, ਸਾਡਾ ਭਰਾ ਇਹ ਸੰਗਤ ਸਿੰਘ ਹੈ, ਉਹ ਨਹੀਂ ਹੈ। ਫਿਰ ਉਹਨੇ ਕਿਹਾ ਵੀ ਹੋ ਸਕਦਾ ਮੈਨੂੰ ਜਾਣ ਬੁੱਝ ਕੇ ਝੂਠ ਬੋਲਦੇ ਹੋਣ। ਫਿਰ ਮਾਤਾ ਗੁਜਰ ਕੌਰ ਜੀ ਨੂੰ ਵੀ ਉਹਦੀ ਸ਼ਨਾਖਤ ਕਰਾਈ ਗਈ, ਦਿਖਾਇਆ ਗਿਆ ਵੀ ਤੇਰਾ ਲਾਲ ਮਾਰਤਾ। ਤੇ ਮਾਤਾ ਜੀ ਕਹਿਣ ਲੱਗੇ ਇਹ ਵੀ ਮੇਰਾ ਲਾਲ ਹੀ ਆ, ਲਾਲ ਮੇਰਾ ਹੀ ਆ, ਇਹ ਸੰਗਤ ਸਿੰਘ ਹੈ, ਮੈਂ ਗੋਬਿੰਦ ਸਿੰਘ ਨਹੀਂ ਹੈ, ਇਹ ਸੰਗਤ ਸਿੰਘ ਆ, ਲਾਲ ਮੇਰਾ ਹੀ ਹੈ। ਇਹ ਵੀ ਕਲਗੀ ਉਹਨਾਂ ਦੀ ਆ, ਕਲਗੀ ਗੁਰੂ ਗੋਬਿੰਦ ਸਿੰਘ ਮਹਾਰਾਜ ਵਾਲੀ ਆ, ਪਰ ਸੀਸ ਆ ਜਿਹੜਾ ਇਹ ਸੰਗਤ ਸਿੰਘ ਦਾ, ਜਿਹੜਾ ਸੂਬੇ ਦੇ ਪੈਰਾਂ ਥੱਲੋਂ ਮਿੱਟੀ ਨਿਕਲ ਗਈ, ਅੱਗ ਬਬੂਲਾ ਹੋ ਗਿਆ ਵੀ ਇੰਨੀ ਫੌਜ ਮਰਵਾਤੀ, ਐਡੇ ਐਡੇ ਜਰਨੈਲ ਜਿਹੜੇ ਉਹ ਮਾਰੇ ਗਏ, ਅਜੇ ਵੀ ਗੁਰੂ ਗੋਬਿੰਦ ਸਿੰਘ ਜਿਉਂਦਾ ਵਸ ਚਲਿਆ ਗਿਆ। ਫਿਰ ਕਾਜੀ ਜਿਹੜਾ ਹੈਗਾ ਸੀ, ਮੌਲਵੀ ਸੀ, ਉਹਨੂੰ ਬੁਲਾਇਆ ਗਿਆ। ਮੈਨੂੰ ਨਾਂ ਵਿਸਰ ਗਿਆ ਸਾਧ ਸੰਗਤ ਜੀ। ਉਸ ਕਾਜੀ ਨੂੰ ਬੁਲਾ ਕੇ ਜਿਹੜੀ ਸ਼ਨਾਖਤ ਕੀਤੀ ਗਈ, ਉਹ ਕਾਜੀ ਜਿਹੜਾ ਸੀਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅਨੰਦਪੁਰ ਸਾਹਿਬ ਮਿਲ ਕੇ ਵੀ ਆਇਆ ਸੀ ਤੇ ਪੜ੍ਹਾਉਂਦਾ ਵੀ ਰਿਹਾ। ਉਸ ਨੇ ਕਾਜੀ ਨੂਰਦੀਨ ਹੋ ਸਕਦਾ ਉਹਦਾ ਨਾਂ ਹੋਵੇ। ਸੰਗਤ ਜੀ, ਉਹਨੇ ਵੀ ਪਲਕਾਂ ਪੱਟ ਕੇ ਦੇਖੀਆਂ, ਉਹਨੇ ਕਿਹਾ ਨਹੀਂ, ਇਹ ਸੰਗਤ ਸਿੰਘ ਹੈ, ਮੈਂ ਇਹਨਾਂ ਨੂੰ ਵਿੱਦਿਆ ਦਿੰਦਾ ਰਿਹਾ ਦੋਨਾਂ ਇਕੱਠਿਆਂ ਨੂੰ, ਇਹ ਸੰਗਤ ਸਿੰਘ ਦਾ ਸੀਸ ਹੈ, ਕਲਗੀ ਗੁਰੂ ਗੋਬਿੰਦ ਸਿੰਘ ਮਹਾਰਾਜ ਵਾਲੀ ਆ, ਤੁਹਾਨੂੰ ਭੁਲੇਖਾ ਦੇਣ ਵਾਸਤੇ ਸਾਰਾ ਜਿਹੜਾ ਮਹਾਰਾਜਿਆਂ ਨੇ ਖੇਡ ਰਚੀ ਆ। ਫਿਰ ਬੀਬੀ ਜੈਨਾ ਜਿਹੜੀ ਆਪਣੇ ਸੂਬੇ ਸਰਹੰਦ ਦੇ ਘਰ ਵਾਲੀ ਸੀ, ਉਹ ਕਈ ਵਾਰੀ ਅਨੰਦਪੁਰ ਸਾਹਿਬ ਗਈ ਸੀ, ਉਹਨੂੰ ਵੀ ਦਿਖਾਇਆ, ਉਹ ਕਹਿੰਦੀ ਇਹ ਸੰਗਤ ਸਿੰਘ ਹੀ ਆ, ਸਾਨੂੰ ਵੀ ਕਈ ਵਾਰ ਭੁਲੇਖਾ ਲੱਗ ਜਾਂਦਾ ਸੀ। ਸਿਰਫ ਇੰਨਾ ਚਿਹਰਾ ਮੂਹਰਾ ਮਿਲਦਾ ਸੀ ਸੰਗਤ ਜੀ ਸਤਿਗੁਰਾਂ ਦੇ ਨਾਲ ਭਾਈ ਸੰਗਤ ਸਿੰਘ ਦਾ, ਕਿ ਜਦੋਂ ਅਨੰਦਪੁਰ ਸਾਹਿਬ ਜਾਂਦੀ ਸੀ ਦਰਸ਼ਨ ਕਰਨ ਵਾਸਤੇ ਨਾ, ਕਈ ਵਾਰੀ ਸੰਗਤਾਂ ਭਾਈ ਸੰਗਤ ਸਿੰਘ ਨੂੰ ਹੀ ਮੱਥਾ ਟੇਕਣ ਲੱਗ ਜਾਂਦੀ ਸੀ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਫਿਰ ਸੰਗਤ ਸਿੰਘ ਜੀ ਕਹਿੰਦੇ ਅਸੀਂ ਤਾਂ ਭਾਈ ਉਹਨਾਂ ਦੇ ਸੇਵਕ ਹਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਤਾਂ ਅੱਗੇ ਨੇ। ਕਲਗੀ ਤੋਂ ਪਛਾਣ ਆਉਂਦੀ ਸੀ, ਨਹੀਂ ਕੋਈ ਪਛਾਣ ਨਹੀਂ ਸੀ ਆਉਂਦੀ। ਕਲਗੀ ਤੋਂ ਪਤਾ ਲੱਗਦਾ ਸੀ ਵੀ ਗੁਰੂ ਗੋਬਿੰਦ ਸਿੰਘ ਕੌਣ ਨੇ ਤੇ ਭਾਈ ਸੰਗਤ ਸਿੰਘ ਕੌਣ ਨੇ। ਚਿਹਰਾ ਮੂਹਰਾ ਆਪ ਜੀ ਨੇ ਦੱਸਿਆ ਵੀ ਕਿਉਂ ਮਿਲਿਆ। ਗੁਰੂ ਤੇਗ ਬਹਾਦਰ ਮਹਾਰਾਜ ਨੇ ਮਾਤਾ, ਫਿਰ ਦੁਬਾਰੇ ਕਹਿ ਦਿੰਦਾ, ਕੱਲ੍ਹ ਵੀ ਦੱਸਿਆ ਸੀ ਕਿ ਮਾਤਾ ਗੁੱਜਰ ਕੌਰ ਜੀ ਨੂੰ 2 ਲੌਂਗ ਦਿੱਤੇ ਸੀ ਵੀ ਆ ਗੁਰੂ ਨਾਨਕ ਦਾ ਨਾਮ ਲੈ ਕੇ ਛਕ ਲਓ, ਆਪ ਹੀ ਗੁਰੂ ਨਾਨਕ ਕਿਰਪਾ ਕਰਨ। ਬੀਬੀ ਅਮਰੋ ਉਹਨਾਂ ਦੀ ਸੇਵਾਦਾਰ ਸੀ, ਬੀਬੀ ਅਮਰੋ ਨੂੰ ਵੀ ਦਿੱਤੇ ਗਏ, ਇੱਕ ਲੌਂਗ ਦੇਤਾ, ਇੱਕ ਮਾਤਾ ਜੀ ਨੇ ਛਕ ਲਿਆ। ਫਿਰ ਐਸੀ ਕਿਰਪਾ ਹੋਈ ਬੀਬੀ ਅਮਰੋ ਦੇ ਵੀ 3 ਮਹੀਨਿਆਂ ਬਾਅਦ ਪਟਨਾ ਸਾਹਿਬ ਦੀ ਧਰਤੀ ਤੇ ਜਿਹੜਾ ਹੈਗਾ ਬਾਬਾ ਸੰਗਤ ਸਿੰਘ ਨੇ ਜਨਮ ਲਿਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਪੋਹ ਸੂਈ ਸੱਤਵੇਂ ਨੂੰ ਜਨਮ ਲਿਆ। ਦੋਨਾਂ ਦਾ ਮੜੰਗਾ ਚਿਹਰਾ ਮੋਹਰਾ ਤਾਂ ਹੀ ਰਲਦਾ ਸੀ, ਹੋਰ ਕੋਈ ਕਾਰਨ ਨਹੀਂ ਸੀਗਾ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਐਡੀ ਵੱਡੀ ਕਿਰਪਾ ਕਰਦੇ ਸੀਗੇ। ਸਤਿਗੁਰੂ ਮਹਾਰਾਜ ਜਿਹੜੇ ਆਪਣੇ ਸਿੰਘ ਸੀ ਉਹਨਾਂ ਨੂੰ ਆਪਦਾ ਹੀ ਰੂਪ ਸਮਝਦੇ ਸੀ। ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮਹਿ ਕਰੂੰ ਨਿਵਾਸ। ਖਾਲਸਾ ਮੇਰਾ ਰੂਪ ਹੈ, ਇਹਦੇ ਵਿੱਚ ਮੇਰਾ ਨਿਵਾਸ ਹੈ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਪਾਤਸ਼ਾਹ ਮਹਾਰਾਜ। ਫਿਰ ਜਦੋਂ ਉਹਨੂੰ ਪੱਕਾ ਯਕੀਨ ਵੀ ਇਹ ਸੰਗਤ ਸਿੰਘ ਦਾ ਸੀਸ ਆ, ਸੂਬਾ ਜਿਹੜਾ ਬਹੁਤ ਅੱਗ ਬਬੂਲਾ ਹੋਇਆ, ਮੱਥੇ ਤੇ ਹੱਥ ਵੀ ਮਾਰੇ ਵੀ ਬਹੁਤ ਨੁਕਸਾਨ ਕਰਾ ਲਿਆ, ਹੈ ਕੌਣ ਇਹ? ਫਿਰ ਦੱਸਿਆ ਉਹਨੂੰ, ਖੋਜ ਪੜਤਾਲ ਕਰੋ ਇਹਦੀ, ਇਹ ਸੰਗਤ ਸਿੰਘ ਹੈ ਸੁਪਰੋਲ ਨੰਗਲ ਦਾ, ਉੱਥੇ ਵੀ ਕੀਤਾ। ਇਹਦਾ ਜਿਹੜਾ ਸੀਗਾ ਸੰਗਤ ਜੀ, ਫਿਰ ਭਾਈ ਸੰਗਤ ਸਿੰਘ ਦਾ ਜਿਹੜਾ ਸੀਸ ਸੀ ਉਹ ਚੁਰਾਹੇ ਦੇ ਵਿੱਚ ਬਾਂਸ ਤੇ ਟੰਗਤਾ ਸੀ। ਬਾਕੀ ਸੰਗਤ ਅਗਲਾ ਇਤਿਹਾਸ ਆਪ ਜੀ ਨੂੰ ਕੱਲ੍ਹ ਨੂੰ ਸਰਵਣ ਕਰਾਵਾਂ ਕਿਸ ਤਰ੍ਹਾਂ ਭਾਈ ਸੰਗਤ ਸਿੰਘ ਦਾ ਸੀਸ ਦਾ ਸੰਸਕਾਰ ਹੋਇਆ ਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਜੋੜ ਮੇਲੇ ਚੱਲ ਰਹੇ ਨੇ। ਕੱਲ੍ਹ ਨੂੰ 10 ਪੋਹ ਆ, ਬਾਬਾ ਸੰਗਤ ਸਿੰਘ ਜੀ ਦੇ ਉੱਥੋਂ ਪਾਵਨ ਸਥਾਨਾਂ ਤੋਂ ਕੱਲ੍ਹ ਨੂੰ ਜਿਹੜਾ ਸੀਸ ਮਾਰਚ ਆਉਣਾ 10 ਪੋਹ ਦਾ, ਉੱਥੋਂ ਲੈ ਕੇ ਆਉਂਦੇ ਨੇ ਸੀਸ 10 ਪੋਹ ਨੂੰ। ਉਹ ਸੀਸ ਮਾਰਚ ਰੱਖਿਆ ਗਿਆ, ਉਹ ਸਵੇਰੇ ਆਰੰਭ ਹੋਊਗਾ ਚਮਕੌਰ ਸਾਹਿਬ ਤੋਂ ਲੈ ਕੇ ਫਤਿਹਗੜ੍ਹ ਸਾਹਿਬ ਤੱਕ। ਜਿਵੇਂ ਸੀਸ ਆਇਆ, ਜਿਹੜੇ ਪਿੰਡਾਂ ਵਿੱਚ ਦੀ ਸੀਸ ਆਇਆ, ਫਿਰ ਉੱਥੇ ਆ ਕੇ ਸਮਾਪਤੀ ਹੁੰਦੀ ਹੈ ਫਤਿਹਗੜ੍ਹ ਸਾਹਿਬ। ਕੱਲ੍ਹ ਦਾ ਨਗਰ ਕੀਰਤਨ ਆ, ਉਹਦੇ ਵਿੱਚ ਵੀ ਸ਼ਾਮਲ ਹੋਣਾ। ਗੁਰੂ ਕਿਰਪਾ ਕਰੇ। ਸੰਗਤ ਜਿਹੜਾ ਸੱਚਾ ਇਤਿਹਾਸ ਆ, ਅਸੀਂ ਤਾਂ ਉਹੀ ਕਰਨਾ, ਜੋ ਪੜ੍ਹਿਆ, ਜੋ ਅਸੀਂ ਪੜ੍ਹਦੇ ਰਹੇ ਹਾਂ, ਉਹੀ ਸੰਗਤਾਂ ਦੇ ਅੱਗੇ ਰੱਖਣਾ। ਸਾਡਾ ਇੱਥੇ ਗੁਰੂ ਨੇ ਸਾਰਿਆਂ ਨੂੰ ਬਖਸ਼ਾਂ ਕੀਤੀਆਂ, ਬਾਬਾ ਸੰਗਤ ਸਿੰਘ ਨੂੰ ਵੱਡੀਆਂ ਬਖਸ਼ਾਂ ਦਿੱਤੀਆਂ, ਬਾਬਾ ਜੀਵਨ ਸਿੰਘ ਨੂੰ ਰੇਟੇ ਗੁਰੂ ਕੇ ਬੇਟੇ ਕਹਿ ਕੇ ਇੱਕ ਨਾਮ ਲਾ ਕੇ ਬਹੁਤ ਵੱਡਾ ਮਾਣ ਬਖਸ਼ਿਸ਼ ਕੀਤਾ। ਜਿਹਨੂੰ ਗੁਰੂ ਕੇ ਬੇਟੇ ਕਹਤਾ ਉਹਨੂੰ ਹੋਰ ਕੀ ਗੁਰਮੁਖ ਬਿਰਦ ਚਾਹੀਦਾ। ਬਹੁਤ ਵੱਡਾ ਮਾਣ ਸਤਿਕਾਰਯੋਗ ਨੇ ਸਾਰੇ ਸ਼ਹੀਦ ਸਿੰਘ, ਸਭ ਨੂੰ ਮਾਣ ਸਤਿਗੁਰਾਂ ਨੇ ਬਖਸ਼ਿਆ, ਇਕੱਲੇ ਇਕੱਲੇ ਸਿੰਘ ਨੂੰ, ਜਿਨ੍ਹਾਂ ਜੋ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨਾਲ ਰਹੇ, ਜੰਗਾਂ ਯੁੱਧਾਂ ਦੇ ਵਿੱਚ, ਔਖੇ ਸਮਿਆਂ ਦੇ ਵਿੱਚ ਜਿਨ੍ਹਾਂ ਨੇ ਸਾਥ ਦਿੱਤਾ, ਸਾਰੇ ਸਿੰਘਾਂ ਦਾ ਸਤਿਗੁਰਾਂ ਨੇ ਬਹੁਤ ਸਤਿਕਾਰ ਕੀਤਾ, ਬਹੁਤ ਪਿਆਰ ਕਰਦੇ ਸੀ। ਐਸਾ ਗੁਰੂ ਕੋਈ ਹੋਊਗਾ? ਸਿੰਘਾਂ ਦੇ ਜਦੋਂ ਚਮਕੌਰ ਦੀ ਕਿਲ੍ਹੇ ਦੀ ਰਾਤ ਪੈ ਗਈ ਸੀ, ਆਪ ਪਰਨੇ ਨਾਲ ਮੁਖ ਸਾਫ਼ ਕਰਦੇ ਕਦੇ ਪੈਰਾਂ ਨੂੰ ਜਾ ਕੇ ਦੇਖਦੇ ਵੀ ਕੰਡੇ ਤਾਂ ਨਹੀਂ ਲੱਗੇ।
ਮਹਾਰਾਜ ਕਿਸ ਤਰ੍ਹਾਂ ਪਿਆਰ ਕਰਦੇ ਸੀ ਇਕੱਲੇ ਇਕੱਲੇ ਸਿੱਖ ਨੂੰ ਵੀ ਇਹ ਮੇਰਾ ਪੁੱਤਰ ਆ। ਇਨ ਪੁੱਤਰਨ ਕੇ ਸੀਸ ਪਰ ਬੁਆਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਸਾਡੇ ਨੂੰ ਕਿਹਾ ਸੀ ਵੀ ਆਹ ਸਾਰੇ ਮੇਰੇ ਪੁੱਤਰ ਹੀ ਨੇ। ਨਾਦੀ ਪੁੱਤਰ ਸਾਨੂੰ ਬਣਾਇਆ, ਆਪਣੇ ਚਾਰ ਪੁੱਤਰਾਂ ਨੂੰ ਸਾਡੇ ਉੱਤੋਂ ਕੁਰਬਾਨ ਕਰਕੇ ਸਾਨੂੰ ਆਪਣਾ ਪੁੱਤਰ ਬਣਾਇਆ। ਖਾਲਸਾ ਜਿਹੜਾ ਹੈਗਾ ਉਹ ਮੇਰਾ ਪੁੱਤਰ ਹੈ, ਇਹ ਕਦੇ ਨਾ ਇਹਨੇ ਖਤਮ ਹੋਣਾ। ਇਹ ਅਕਾਲ ਪੁਰਖ ਦੀ ਫੌਜ ਹੈ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਦੀ ਕੀ ਮੌਜ। ਇਹ ਖੰਡੇ ਦੀ ਧਾਰ ਦੇ ਵਿੱਚੋਂ ਪੈਦਾ ਹੋਇਆ ਖਾਲਸਾ ਜੀ। ਹੋਰ ਸਾਰਿਆਂ ਦੇ ਜਨਮ ਦਿਹਾੜੇ ਆਉਂਦੇ ਨੇ ਤੇ ਸ਼ਹੀਦੀ ਦਿਹਾੜੇ ਆਉਂਦੇ ਨੇ, ਮਰਨ ਦਿਨ ਆਉਂਦੇ ਨੇ, ਪਰ ਖਾਲਸੇ ਦਾ ਤਾਂ ਜਿਹੜਾ ਖਾਲਸਾ ਨਾ, ਉਹਦਾ ਕਦੇ ਵੀ ਸ਼ਹੀਦੀ ਜਾਂ ਮਰਨ ਦਿਹਾੜਾ ਨਹੀਂ ਆਊਗਾ, ਕਿਉਂਕਿ ਖਾਲਸਾ ਅਮਰ ਆ। ਖਾਲਸਾ ਅਕਾਲ ਪੁਰਖ ਦੀ ਫੌਜ ਆ। ਇਹ ਪ੍ਰਗਟ ਹੋਇਆ ਗੁਰੂਆਂ ਦੀ ਮੌਜ ਦੇ ਵਿੱਚ, ਇਹ ਖੰਡੇ ਦੀ ਧਾਰ ਚੋਂ ਪ੍ਰਗਟ ਹੋਇਆ। ਇਹ ਸਦਾ ਚੜ੍ਹਦੀ ਕਲਾ ਦੇ ਵਿੱਚ ਰਹੂਗਾ। ਜਿਉਂ-ਜਿਉਂ ਸਾਨੂੰ ਸਾਂਗਦੇ ਨੇ ਉਵੇਂ ਖਾਲਸਾ ਅੱਗੇ ਵੱਧਦਾ ਜਾਂਦਾ। ਖਾਲਸਾ ਜੀ ਸਾਰੇ ਸ਼ਹੀਦ ਸਤਿਕਾਰਯੋਗ ਨੇ। ਜਾਤ ਪਾਤ ਸਤਿਗੁਰਾਂ ਨੇ ਖਤਮ ਕੀਤੇ ਸੀ। ਜਾਤਾਂ ਪਾਤਾਂ ਦੇ ਵਿੱਚੋਂ ਉੱਪਰ ਉੱਠ ਕੇ ਜਿਹੜੇ ਗੁਰੂ ਦਾ ਮਰਜ਼ਾਦਾ, ਜਿਹੜਾ ਗੁਰੂ ਦਾ ਇਤਿਹਾਸ ਆ, ਜਿਹੜਾ ਗੁਰੂ ਦਾ ਜੋ ਮਰਜ਼ਾਦਾ ਕੀ ਜੋ ਸਿਧਾਂਤ ਆ, ਉਹਦੇ ਉੱਤੇ ਪਹਿਰੇ ਦਈਏ, ਆਪਸ ਵਿੱਚ ਨਾ ਲੜੀਏ। ਅਸੀਂ ਸਾਰੇ ਭਰਾ ਭਰਾਂਗੇ। ਸਤਿਗੁਰੂ ਮਹਾਰਾਜ ਨੇ ਸਭ ਨੂੰ ਵਡਿਆਈਆਂ ਬਖਸ਼ੀਆਂ ਨੇ, ਸਭ ਨੂੰ ਸਤਿਗੁਰਾਂ ਨੇ ਆਪਣੇ ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ, ਇਨਹੀ ਕੋ ਸਰਦਾਰ ਬਣਾਉ ਤਬੇ ਗੋਬਿੰਦ ਸਿੰਘ ਨਾਮ ਕਹਾਉ। ਅੰਮ੍ਰਿਤ ਛਕਾਉਣ ਵਾਲੇ ਕਿਸੇ ਦੀ ਜਾਤ ਨਹੀਂ ਪੁੱਛੀ ਸਤਿਗੁਰਾਂ ਨੇ। ਜੋ ਵੀ ਆਇਆ ਉਹਨੂੰ ਅੰਮ੍ਰਿਤ ਦਾ ਬਾਟਾ, ਅੰਮ੍ਰਿਤ ਦੀ ਦਾਤ ਦਿੱਤੀ ਆ ਤੇ ਜਾਤ ਪਾਤ ਖਤਮ ਕਰਕੇ, ਗੋਤ ਵੀ ਖਤਮ ਕਰਤਾ, ਜਾਤ ਪਾਤ ਵੀ ਖਤਮ ਕਰਤੀ, ਫਿਰ ਉਹਨੂੰ ਅੰਮ੍ਰਿਤ ਛਕਾ ਕੇ ਕੀ ਬਣਾਇਆ? ਸਿੰਘ ਬਣਾਇਆ, ਖਾਲਸਾ ਬਣਾਇਆ। ਅੱਜ ਅਸੀਂ ਜਾਤਾਂ ਗੋਤਾਂ ਦੇ ਵਿੱਚ ਫਸ ਕੇ ਰਹਿ ਗਏ, ਸਿੰਘ ਬਣਨ ਨੂੰ ਤਿਆਰ ਨਹੀਂ। ਜਦੋਂ ਅਸੀਂ ਸਿੰਘ ਬਣ ਗਏ, ਜਦੋਂ ਅਸੀਂ ਖਾਲਸੇ ਬਣ ਗਏ, ਉਦੋਂ ਸਦਾ ਹੀ ਚੜ੍ਹਦੀ ਕਲਾ ਸਿੰਘ ਦੀ, ਖਾਲਸੇ ਦੇ ਪੰਥ ਦੀ ਹੋ ਜਾਣੀ ਆ। ਆਓ ਆਪਾਂ ਸਾਰਿਆਂ ਨੇ ਭਰਾ ਭਰਾ ਬਣ ਕੇ ਰਹਿਣਾ, ਭਰਾ ਮਾਰੂ ਜੰਗ ਤੋਂ ਉੱਪਰ ਉੱਠਣਾ ਤੇ ਜੋ ਪੰਥ ਨੇ ਫੈਸਲੇ ਨੇ, ਸਿਧਾਂਤਕ ਫੈਸਲੇ, ਮਰਜ਼ਾਦਾ ਦੇ ਫੈਸਲੇ ਨੇ, ਉਹਨਾਂ ਉੱਤੇ ਆਪਾਂ ਨੇ ਪਹਿਰਾ ਦੇਣਾ ਡਟ ਕੇ। ਗੁਰੂ ਦੀ ਮਰਜ਼ਾਦਾ ਜੋ ਕਹਿੰਦੀ ਆ ਸਾਨੂੰ ਉਹਦੇ ਉੱਤੇ ਪਹਿਰਾ ਦੇਣਾ ਸੀ ਨੇ, ਗੁਰੂ ਦੀ ਮਰਜ਼ਾਦਾ ਦੇ ਵਿੱਚ ਚੱਲਣਾ। ਆਓ ਆਪਾਂ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਸ਼ਹੀਦੀ ਦਿਹਾੜਿਆਂ ਨੂੰ ਮਨਾਉਂਦੇ ਹੋਏ ਆਓ ਇਹ ਪ੍ਰਣ ਕਰੀਏ ਕਿ ਜੋ ਗੁਰੂ ਦਾ ਸਿਧਾਂਤ ਆ, ਗੁਰੂ ਦੀ ਮਰਜ਼ਾਦਾ, ਉਹ ਆਪਾਂ ਲਾਗੂ ਕਰਾਉਣੀ ਆ ਅਤੇ ਨਾਲ ਹੀ ਵੱਧ ਤੋਂ ਵੱਧ ਬਾਣੀ ਤੇ ਬਾਣੀ ਦੇ ਨਾਲ ਜੁੜੋ। ਜਿੰਨੀ ਬਾਣੀ ਹੋ ਸਕੇ ਉਨੀ ਪੜ੍ਹਿਆ ਕਰੋ, ਇਤਿਹਾਸ ਵੀ ਪੜ੍ਹਿਆ ਕਰੋ। ਸਾਨੂੰ ਪੁਰਾਤਨ ਗ੍ਰੰਥ ਜਿਹੜੇ ਨੇ ਉਹ ਵੀ ਪੜ੍ਹਨੇ ਚਾਹੀਦੇ ਨੇ, ਫੇਰ ਹੀ ਪਤਾ ਲੱਗਦਾ ਵੀ ਕੀ ਕੀ ਹੋਇਆ। ਦਸਮ ਗ੍ਰੰਥ, ਸੋਢੀ ਚਮਤਕਾਰ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਭਾਈ ਬਾਲੇ ਵਾਲੀ ਸਾਖੀ, ਭਾਈ ਗੁਰੂ ਨਾਨਕ ਸਾਹਿਬ ਦੀ ਮਹਾਰਾਜ ਜਨਮ ਸਾਖੀਆਂ ਜਿਹੜੀਆਂ ਪੁਰਾਤਨ ਨੇ ਚੱਲੀਆਂ ਆਉਂਦੀਆਂ, ਦਸਾਂ ਪਾਤਸ਼ਾਹਾਂ ਦੇ ਇਤਿਹਾਸ, ਤਵਾਰੀਖ ਗੁਰੂ ਖਾਲਸਾ, ਹੋਰ ਜਿੰਨੇ ਵੀ ਗ੍ਰੰਥ ਨੇ ਭਾਈ ਰਤਨ ਸਿੰਘ ਭੰਗੂ ਹੋਣਾਂ ਦੇ, ਭਾਈ ਕੋਇਰ ਜੀ ਦੇ, ਜਿੰਨੇ ਵੀ ਹੋਰ ਸਾਡੇ ਸਮਕਾਲੀ ਹੋਏ ਨੇ ਗੁਰੂ ਸਾਹਿਬ ਵੇਲੇ ਦੇ, ਉਹ ਸਾਨੂੰ ਇਤਿਹਾਸ ਪੜ੍ਹਨੇ ਚਾਹੀਦੇ ਨੇ। ਸਾਨੂੰ ਪਤਾ ਲੱਗੇ, ਗਿਆਨ ਹੋਵੇ ਵੀ ਅਸੀਂ ਗੁਰੂ ਸਾਹਿਬ ਨੇ ਕੀ ਕੀਤਾ, ਕਿੱਥੇ ਕਿੱਥੇ ਕੀ ਕੀ ਹੋਇਆ ਆ, ਤਾਂ ਕਿ ਅਸੀਂ ਜਾਣੂ ਹੋ ਸਕੀਏ, ਅੱਗੇ ਆਪਣੇ ਬੱਚਿਆਂ ਨੂੰ ਵੀ ਜਿਹੜਾ ਉਹਦੇ ਬਾਰੇ ਜਾਣਕਾਰੀ ਦੇ ਸਕੀਏ। ਹੁਣ ਬਹੁਤਿਆਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਅਸੀਂ ਉੱਥੇ ਚੱਲੇ ਹਾਂ ਚਮਕੌਰ ਸਾਹਿਬ। ਜਦੋਂ ਪੁੱਛਿਆ ਜਾਂਦਾ ਵੀ ਇੱਥੇ ਕੀ ਕਰਨ ਆਏ ਹੋ, ਫਿਰ ਉਹਨੂੰ ਪਤਾ ਨਹੀਂ ਲੱਗਦਾ ਵੀ ਇੱਥੇ ਕੀ ਹੋਇਆ। ਦਸਾਂ ਗੁਰੂਆਂ ਦੇ ਨਾਂ ਨਹੀਂ ਪਤਾ, ਸਾਹਿਬਜ਼ਾਦਿਆਂ ਦੇ ਨਾਂ ਨਹੀਂ ਪਤਾ, ਪੰਜਾਂ ਪਿਆਰਿਆਂ ਦੇ ਨਾਂ ਨਹੀਂ ਪਤਾ। ਇਹ ਸਾਨੂੰ ਆਪਣੇ ਬੱਚਿਆਂ ਨੂੰ ਦੱਸਣਾ ਪਊਗਾ, ਫੇਰ ਗੱਲ ਬਣਨੀ ਹੈ, ਫੇਰ ਖਾਲਸਾ ਪੰਥ ਦੀ ਚੜ੍ਹਦੀ ਕਲਾ ਹੋਣੀ ਆ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।